ਸਾਰੇ ਰਾਜਪੂਤ ਰਾਜਿਆਂ ਨੇ ਅਕਬਰ ਦੀ ਅਧੀਨਤਾ ਸਵੀਕਾਰ ਕਰ ਲਈ, ਪਰ ਇੱਕ ਸੀ ਸੂਰਬੀਰ ਯੋਧਾ MaharanaPartap. MaharanaPartap ਨੇ ਅਕਬਰ ਦੇ ਸਾਹਮਣੇ ਝੁਕਣ ਤੋਂ ਇਨਕਾਰ ਕਰ ਦਿੱਤਾ ਜੀ। ਅਕਬਰ ਨੇ ਚੜ੍ਹਾਈ ਕੀਤੀ, ਅਕਬਰ ਜੰਗ ਜਿੱਤ ਗਿਆ MaharanaPartap ਨੂੰ, ਕਿਉਂਕਿ ਉਹਦੇ ਚਾਰ ਪੰਜ ਬੱਚੀਆਂ ਸਨ, ਧੀਆਂ ਸਨ ਉਹਦੇ, ਇੱਕ ਪੁੱਤਰ ਸੀ, ਤੇ ਉਹਨੂੰ ਜੰਗਲ ਦੇ ਵਿੱਚ ਰਹਿਣਾ ਪਿਆ ਜੀ। ਕਈ ਸਾਲ ਉਹਨੇ ਜੰਗਲ 'ਚ ਨਿਵਾਸ ਕੀਤਾ। MaharanaPartap ਦੇ ਦਰਬਾਰ ਦਾ ਇੱਕ ਕਵੀ ਸੀ, ਉਹਦਾ ਨਾਮ ਸੀ ਗੰਗਾ ਰਾਏ, ਕਈਆਂ ਨੇ ਗੰਗਾ ਰਾਮ ਲਿਖਿਆ। ਉਹਨੂੰ ਅਕਬਰ ਨੇ ਪਕੜ ਲਿਆ ਤੇ ਕਵਿਤਾ ਬੜੀ ਸੋਹਣੀ ਰਚਦਾ ਸੀ, ਬੜੀਆਂ ਸੋਹਣੀਆਂ ਵਡਿਆਈਆਂ ਕਰਦਾ ਸੀ। ਉਹਨੂੰ ਅਕਬਰ ਬਾਦਸ਼ਾਹ ਨੇ ਆਪਣੇ ਦਰਬਾਰ ਵਿੱਚ ਰਾਜ ਕਵੀ ਰੱਖ ਲਿਆ ਜੀ। ਹੁਣ ਪਹਿਲਾਂ ਉਹ MaharanaPartap ਦੀਆਂ ਸਿਫਤਾਂ ਕਰਦਾ ਹੈ, ਹੁਣ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਹੁਣ ਅਕਬਰ ਬਾਦਸ਼ਾਹ ਦੀਆਂ ਸਿਫਤਾਂ ਕਰਦਾ ਹੈ। ਕਈ ਸਾਲ ਬਤੀਤ ਹੋਏ। ਇੱਕ ਦਿਨ ਉਹਨੂੰ ਕਿਸੇ ਨੇ ਖਬਰ ਦਿੱਤੀ, ਕਹਿਣ ਲੱਗੇ ਗੰਗਾ ਰਾਏ, MaharanaPartap ਦੂਰ ਦੇ ਜੰਗਲ ਦੇ ਵਿੱਚ ਬੈਠਾ, ਸਾਨੂੰ ਖਬਰਾਂ ਮਿਲੀਆਂ ਨੇ। ਜਦੋਂ ਇੰਨੀ ਖਬਰ ਮਿਲੀ ਤੇ ਗੰਗਾ ਰਾਏ ਦਾ ਮਨ ਕੀਤਾ ਜਾ ਕੇ ਆਪਣੇ ਮਹਾਰਾਜੇ ਨੂੰ ਮਿਲ ਕੇ ਆਵਾਂ। ਉਹ ਚੱਲਦਾ ਚੱਲਦਾ ਜੰਗਲ ਦੇ ਵਿੱਚ MaharanaPartap ਦੇ ਕੋਲ ਪਹੁੰਚਦਾ ਹੈ। ਝੁੱਕ ਕੇ ਸਲਾਮ ਕੀਤੀ, ਮੱਥਾ ਟੇਕਿਆ ਤੇ ਦੁਖੀ ਵੀ ਹੋਇਆ ਵੀ ਜਿਹੜਾ ਕਦੇ ਰਾਜ ਭਾਗ ਭੋਗਦਾ ਸੀ, ਜਿਹੜੇ ਬੱਚੇ ਕਦੇ ਰਾਜਕੁਮਾਰ ਰਾਜਕੁਮਾਰੀਆਂ ਸਨ, ਅੱਜ ਉਹ ਅੱਤ ਦੀ ਮੁਸੀਬਤ ਦੇ ਵਿੱਚ ਜੰਗਲ ਦੇ ਵਿੱਚ ਬੈਠੇ ਨੇ। ਪਰ MaharanaPartap ਹੌਸਲੇ ਦੇ ਵਿੱਚ ਸੀ। ਗੰਗਾ ਰਾਏ ਨੇ ਉਹਨੂੰ ਝੁੱਕ ਕੇ ਮੱਥਾ ਟੇਕਿਆ, ਕਿੰਨੀ ਦੇਰ ਗੱਲਾਂ ਕਰਦੇ ਰਹੇ। ਫਿਰ ਕਹਿੰਦਾ, ਕਹਿਣ ਲੱਗਾ, ਮਹਾਰਾਜਾ, ਦੁਨੀਆ ਦੇ ਭਾਵੇਂ ਦੁਨੀਆ ਦੇ ਲਈ ਭਾਵੇਂ ਤੂੰ ਕੁਛ ਵੀ ਹੈ, ਪਰ ਮੈਂ ਅੱਜ ਵੀ ਤੈਨੂੰ ਆਪਣਾ ਮਹਾਰਾਜਾ ਮੰਨਦਾ ਤੇ ਮੇਰੇ ਮਨ ਦੀ ਇਹ ਭਾਵਨਾ ਹੈ ਕਿ ਜਿੱਦਾਂ ਮੈਂ ਚਿਤੌੜ ਦੀ ਧਰਤੀ ਦੇ ਉੱਤੇ ਤੂੰ ਤਖਤ ਦੇ ਉੱਚੇ ਥਾਂ ਤੇ ਬੈਠਦਾ ਸੀ, ਮੈਂ ਤੇਰੀਆਂ ਸਿਫਤਾਂ ਕਰਦਾ ਸੀ ਤੇ ਮੈਂ ਕਵਿਤਾ ਗਾਉਂਦਾ ਸੀ ਤੇਰੀ ਸਿਫਤ ਦੀਆਂ, ਤੇ ਤੂੰ ਮੈਨੂੰ ਖੁਸ਼ ਹੋ ਕੇ ਇਨਾਮ ਦਿੰਦਾ ਸੀ। ਅੱਜ ਉਹ ਦੁਬਾਰਾ ਸਭ ਕੁਝ ਉਦਾਂ ਵਰਤੇ। ਤੂੰ ਉੱਚੀ ਥਾਂ ਤੇ ਬੈਠ, ਮੈਂ ਤੇਰੇ ਲਈ ਕਵਿਤਾਵਾਂ ਗਾਵਾਂਗਾ, ਤੇਰੀ ਸ਼ੋਭਾ ਕਰਾਂਗਾ। MaharanaPartap ਕਹਿਣ ਲੱਗਾ, ਮੈਂ ਉੱਚੀ ਥਾਂ ਤੇ ਵੀ ਬਹਿ ਜਾਵਾਂਗਾ, ਤੂੰ ਕਵਿਤਾਵਾਂ ਵੀ ਮੇਰੀਆਂ ਸ਼ੋਭਾ ਦੀਆਂ ਗਾ ਦੇਗਾ, ਪਰ ਅੱਜ ਮੇਰੇ ਕੋਲੇ ਲੈਣ ਦੇਣ ਦੇ ਲਈ ਕੁਝ ਨਹੀਂ ਆ ਤੇਰੇ ਲਈ।
ਅੱਜ ਮੈਂ ਖਾਲੀ ਹਾਂ ਬਿਲਕੁਲ। ਗੰਗਾ ਰਾਏ ਕਹਿਣ ਲੱਗਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਤੇ ਦੁਨੀਆ ਦੇ ਲਈ ਭਾਵੇਂ ਤੂੰ ਕੁਛ ਵੀ ਹੋਵੇਂ, ਮੇਰੇ ਲਈ ਤੂੰ ਅੱਜ ਵੀ ਮਹਾਰਾਜਾ MaharanaPartap ਹੈ, ਮੰਗਾਂਗਾ ਤੇ ਜ਼ਰੂਰ। ਉਹਨੇ ਕਿਹਾ, ਫਿਰ ਉਹ ਮੰਗ ਲਈ ਜਿਹੜੀ ਚੀਜ਼ ਮੈਂ ਦੇ ਸਕਾਂ, ਜੋ ਮੈਂ ਦੇ ਨਾ ਸਕਾਂ ਉਹ ਤੂੰ ਮੰਗੀ ਨਾ ਮੇਰੇ ਕੋਲੋਂ। ਗੰਗਾ ਰਾਏ ਕਹਿਣ ਲੱਗਾ, ਜੀ ਸੱਤ ਬਚਨ। MaharanaPartap ਉੱਚੇ ਪੱਥਰ ਤੇ ਬੈਠਾ, ਗੰਗਾ ਰਾਏ ਨੇ ਖੜੋ ਕੇ ਉਹਦੀਆਂ ਸਿਫਤਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸ਼ਬਦ ਗਾਏ, ਕਿੰਨੀਆਂ ਕੁ ਵਡਿਆਈਆਂ ਉਹਦੀਆਂ ਕੀਤੀਆਂ ਜੀ। ਪ੍ਰਸੰਨ ਹੋਇਆ MaharanaPartap. ਜਦੋਂ ਕਵਿਤਾਵਾਂ ਗਾਉਂਦਿਆਂ ਸਮਾਪਤੀ ਕੀਤੀ ਤੇ ਗੰਗਾ ਰਾਏ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਦਾ, ਮੈਂ ਕੀ ਮੰਗਾਂ ਇਹਦੇ ਕੋਲੋਂ? MaharanaPartap ਨੇ ਕਿਹਾ ਸੀ, ਉਹ ਮੰਗੀ ਜੋ ਮੈਂ ਤੈਨੂੰ ਦੇ ਸਕਾਂ। ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ, ਪੈਰਾਂ 'ਚ ਟੁੱਟੀ ਜੁੱਤੀ ਹੈ, ਤਨ ਦੇ ਉੱਤੇ ਕੱਪੜੇ ਪੁਰਾਣੇ ਪਹਿਨੇ ਹੋਏ ਨੇ, ਸਿਰ ਦੇ ਉੱਤੇ ਪੱਗ ਬੱਧੀ ਹੈ। ਉਹਨੇ ਕਿਹਾ, ਤਨ ਦੇ ਕੱਪੜੇ ਮੰਗਾਂਗਾ ਸ਼ੋਭਾ ਨਹੀਂ ਦਿੰਦਾ, ਪੈਰਾਂ ਦੀ ਜੁੱਤੀ ਮੰਗਾਂਗਾ, ਇਹਨੇ ਜੰਗਲ ਦੇ ਵਿੱਚ ਰਹਿਣਾ, ਜੁੱਤੀ ਤੋਂ ਬਿਨਾਂ ਤਨ ਦੇ ਕੱਪੜਿਆਂ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ ਹੁੰਦੀ। ਫਿਰ ਮਨ ਨੇ ਕਿਹਾ, ਸਿਰ ਦੇ ਉੱਤੇ ਪੱਗ ਬੰਨੀ ਹੈ, ਪੱਗ ਮੰਗ ਲੈਂਦਾ ਹਾਂ। ਉਹਨੇ ਗੁਰਮੁਖੋ MaharanaPartap ਨੂੰ ਕਿਹਾ, ਮਹਾਰਾਣਾ ਮੈਨੂੰ ਆਪਣੀ ਪੱਗ ਦੇ ਦੇ, ਮੈਂ ਤੇਰੇ ਕੋਲੋਂ ਪੱਗ ਮੰਗਣੀ ਹੈ। ਜਦੋਂ ਕਿਹਾ ਪੱਗ ਮੰਗ ਲਈ ਮੈਂ ਤੇਰੇ ਕੋਲੋਂ, ਪੱਗ ਦੇ ਮੈਨੂੰ ਆਪਣੀ। MaharanaPartap ਕਹਿਣ ਲੱਗਾ, ਜਾਨ ਮੰਗ ਲੈਣੀ ਸੀ ਮੈਂ ਦੇ ਦਿੰਦਾ, ਆ ਪੱਗ ਨਹੀਂ ਸੀ ਮੰਗਣੀ। ਪੁੱਛਿਆ ਕਿਉਂ? ਕਹਿਣ ਲੱਗਾ, ਮੈਂ ਚਿਤੌੜ ਨੂੰ ਤਿਆਗਣਾ ਪ੍ਰਵਾਨ ਕਰ ਲਿਆ, ਮੈਂ ਆਪਣੇ ਬੱਚਿਆਂ ਨੂੰ ਭੁੱਖਾ ਰੱਖਣਾ, ਦੁੱਖਾਂ ਮੁਸੀਬਤਾਂ ਗਰੀਬੀ 'ਚ ਰੱਖਣਾ ਪ੍ਰਵਾਨ ਕਰ ਲਿਆ, ਮੈਂ ਰਾਜ ਭਾਗ ਤਿਆਗ ਦਿੱਤਾ, ਪਰ ਮੈਂ ਆਪਣੀ ਪੱਗ ਨੂੰ ਅਕਬਰ ਦੇ ਸਾਹਮਣੇ ਝੁਕਣ ਨਹੀਂ ਦਿੱਤਾ। ਮੈਨੂੰ ਰਾਜ ਭਾਗ ਮਿਲ ਸਕਦਾ ਸੀ, ਮੇਰਾ ਰਾਜ ਭਾਗ ਬਚ ਸਕਦਾ ਸੀ, ਮੇਰੇ ਔਲਾਦ ਨੂੰ ਸੁੱਖ ਸਹੂਲਤਾਂ ਉਸੇ ਤਰ੍ਹਾਂ ਚੱਲਦੀਆਂ ਰਹਿਣੀਆਂ ਸਨ ਜੇ ਮੈਂ ਅਕਬਰ ਬਾਦਸ਼ਾਹ ਦੇ ਸਾਹਮਣੇ ਆਪਣੀ ਪੱਗ ਝੁਕਾ ਦਿੰਦਾ, ਗੁਲਾਮੀ ਸਵੀਕਾਰ ਕਰ ਲੈਂਦਾ, ਪਰ ਮੈਂ ਗੁਲਾਮੀ ਸਵੀਕਾਰ ਨਹੀਂ ਕੀਤੀ, ਮੈਂ ਪੱਗ ਨਹੀਂ ਝੁਕਾਈ, ਅੱਜ ਮੈਂ ਅੱਤ ਦੀ ਗਰੀਬੀ ਦੇ ਵਿੱਚ ਬੈਠਾ ਹਾਂ। ਤੇ ਜਦੋਂ ਗੰਗਾ ਰਾਏ ਮੈਂ ਤੈਨੂੰ ਪੱਗ ਤੂੰ ਮੰਗ ਲਈ ਤੇ ਮੈਂ ਦੇ ਦੇਣੀ ਹੈ, ਪਰ ਦੇਖ ਜਦੋਂ ਤੂੰ ਮੇਰੇ ਮੇਰੀ ਦਿੱਤੀ ਹੋਈ ਪੱਗ ਬੰਨ੍ਹ ਕੇ ਅਕਬਰ ਬਾਦਸ਼ਾਹ ਦੇ ਦਰਬਾਰ ਜਾਏਗਾ, ਉੱਥੇ ਤੂੰ ਝੁੱਕ ਕੇ ਸਲਾਮ ਕਰਨੀ ਏ, ਸਿਰ ਤੇਰਾ ਝੁਕਣਾ ਤੇ ਪੱਗ ਸਿਰ ਤੇ ਬੱਝੀ ਹੋਈ ਮੇਰੀ ਝੁਕ ਜਾਣੀ ਹੈ।
ਗੰਗਾ ਰਾਏ ਸਾਰੀ ਗੱਲ ਸਮਝ ਗਿਆ, ਕਹਿਣ ਲੱਗਾ, ਮਹਾਰਾਣਾ ਮੈਂ ਤੇਰੇ ਨਾਲ ਵਾਅਦਾ ਕਰਦਾ, ਪਹਿਲੀ ਗੱਲ ਤੇ ਮੈਂ ਤੇਰੇ ਪੱਗ ਬੰਨ੍ਹ ਕੇ ਅਕਬਰ ਦੇ ਦਰਬਾਰ ਨਹੀਂ ਜਾਵਾਂਗਾ, ਜੇ ਕਿਤੇ ਬੰਨ੍ਹਣੀ ਪੈ ਗਈ ਤੇ ਮੈਂ ਤੇਰੀ ਪੱਗ ਨਹੀਂ ਝੁਕਣ ਦਿਆਂਗਾ। ਗੁਰਮੁਖੋ, MaharanaPartap ਨੇ ਪਿਆਰ ਦੀ ਨਿਸ਼ਾਨੀ ਦੇ ਵਜੋਂ, ਇਨਾਮ ਦੇ ਵਜੋਂ ਆਪਣੇ ਸਿਰ ਦੀ ਪੱਗ ਕਵੀ ਗੰਗਾ ਰਾਮ ਨੂੰ ਦੇ ਦਿੱਤੀ ਜੀ, ਗੰਗਾ ਰਾਏ ਨੂੰ। ਕਈ ਮਹੀਨੇ ਬਤੀਤ ਹੋ ਗਏ, ਗੰਗਾ ਰਾਏ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਰਹਿੰਦਾ ਹੈ। ਇੱਕ ਦਿਨ ਉਹਨੇ ਆਪਣੇ ਸਿਰ ਦੇ ਉੱਤੇ MaharanaPartap ਦੀ ਪੱਗ ਬੰਨ੍ਹੀ। MaharanaPartap ਦੀ ਪੱਗ ਬੰਨ੍ਹੀ, ਇੰਨੇ ਨੂੰ ਅਕਬਰ ਬਾਦਸ਼ਾਹ ਦਾ ਇੱਕ ਸਿਪਾਹੀ ਆਇਆ, ਗੰਗਾ ਰਾਏ ਨੂੰ ਕਹਿੰਦਾ, ਤੈਨੂੰ ਹੁਣੇ ਇਸੇ ਵਕਤ ਬਾਦਸ਼ਾਹ ਅਕਬਰ ਨੇ ਯਾਦ ਕੀਤਾ ਹੈ। ਬਾਦਸ਼ਾਹ ਦਾ ਹੁਕਮ ਹੈ ਕਿ ਸੰਦੇਸ਼ਾ ਸੁਣਦਿਆਂ ਸਾਰ ਤੂੰ ਉਹਨਾਂ ਦੇ ਦਰਬਾਰ ਪਹੁੰਚੇ। ਕਾਹਲੀ ਦੇ ਵਿੱਚ ਗੰਗਾ ਰਾਏ ਨੂੰ ਜਦੋਂ ਸੁਨੇਹਾ ਮਿਲਿਆ, ਉਹ ਅਕਬਰ ਬਾਦਸ਼ਾਹ ਦੇ ਦਰਬਾਰ ਪਹੁੰਚਦਾ ਹੈ, ਪਰ ਜਦੋਂ ਦਰਵਾਜ਼ੇ ਦੇ ਅੰਦਰ ਪ੍ਰਵੇਸ਼ ਕਰਦਾ ਹੈ, ਇੱਕਦਮ ਚੇਤਾ ਆਉਂਦਾ, ਮੇਰੇ ਸਿਰ ਦੇ ਉੱਤੇ ਪੱਗ MaharanaPartap ਦੀ ਬੰਨ੍ਹੀ ਹੈ। ਇੱਕਦਮ ਚੇਤਾ ਆਇਆ ਕਿ ਮੇਰੇ ਸਿਰ ਦੇ ਉੱਤੇ ਪੱਗ ਮੇਰੀ ਨਹੀਂ, ਇਹ MaharanaPartap ਦੀ ਬੰਨ੍ਹੀ ਹੈ। ਅਕਬਰ ਬਾਦਸ਼ਾਹ ਸਾਹਮਣੇ ਤਖਤ ਤੇ ਬੈਠਾ ਸੀ, ਗੰਗਾ ਰਾਏ ਗਿਆ ਨਜ਼ਦੀਕ, ਸਿਰ ਝੁਕਾਉਣ ਤੋਂ ਪਹਿਲਾਂ ਪੱਗ ਉਤਾਰੀ, ਪੱਗ ਉਤਾਰ ਕੇ ਕੱਛ ਵਿੱਚ ਦਿੱਤੀ ਤੇ ਨੰਗੇ ਸਿਰ ਬਾਦਸ਼ਾਹ ਅਕਬਰ ਨੂੰ ਸਲਾਮ ਕੀਤਾ। ਬੇਨਤੀ ਮੇਰੀ ਬੜੇ ਧਿਆਨ ਨਾਲ ਸਮਝੋ ਜੀ। ਅਕਬਰ ਬਾਦਸ਼ਾਹ ਅੱਜ ਬੜਾ ਹੈਰਾਨ ਹੋਇਆ ਵੀ ਅੱਜ ਪੱਗ ਸਾਹਮਣੇ ਤੋਂ ਬੰਨ੍ਹੀ ਆਉਂਦਾ ਸੀ, ਪਰ ਜਦੋਂ ਸਲਾਮ ਕਰਨ ਲੱਗਿਆ ਇਹਨੇ ਉਤਾਰ ਕੇ ਪੱਗ ਕੱਛ ਵਿੱਚ ਕਿਉਂ ਦੇ ਲਈ? ਤੇ ਤਖਤ ਦੇ ਉੱਤੇ ਬੈਠੇ ਅਕਬਰ ਨੇ ਕਿਹਾ ਸੀ, ਗੰਗਾ ਰਾਏ, ਅੱਜ ਤੇਰੀ ਸਲਾਮ ਵਿੱਚ ਕੁਝ ਬਦਲਾਅ ਹੈ। ਅੱਜ ਤੂੰ ਸਿਰ ਦੇ ਉੱਤੇ ਬੰਨ੍ਹੀ ਹੋਈ ਪੱਗ ਉਤਾਰ ਕੇ ਕੱਛ ਵਿੱਚ ਦੇ ਕੇ ਸਲਾਮ ਮੈਨੂੰ ਕਿਉਂ ਕੀਤੀ? ਤੇ ਗੰਗਾ ਰਾਏ ਕਹਿਣ ਲੱਗਾ, ਬਾਦਸ਼ਾਹ ਝੂਠ ਨਹੀਂ ਬੋਲਾਂਗਾ, ਮੈਂ ਤੇਰੇ ਦਰਬਾਰ ਦਾ ਕਵੀ ਹਾਂ। ਅੱਜ ਦੇਖ ਜਿਹੜਾ ਸਿਰ ਤੇਰੇ ਅੱਗੇ ਝੁਕਿਆ ਹੈ, ਇਹ ਸਿਰ ਗੰਗਾ ਰਾਏ ਦਾ ਹੈ, ਇਹ ਸਿਰ ਮੇਰਾ ਹੈ। ਜਿਹੜੀ ਆ ਕੱਛ ਦੇ ਵਿੱਚ ਪੱਗ ਮੈਂ ਲੈ ਕੇ ਖੜਾ ਹੋਇਆ, ਇਹ ਪੱਗ ਮੇਰੀ ਨਹੀਂ, ਇਹ ਪੱਗ MaharanaPartap ਦੀ ਹੈ। ਮੈਂ MaharanaPartap ਨਾਲ ਵਾਅਦਾ ਕੀਤਾ ਸੀ ਕਿ ਉਹ ਤੁਹਾਡੇ ਅੱਗੇ ਝੁਕਿਆ ਨਹੀਂ, ਮੈਂ ਉਹਨਾਂ ਦੀ ਪੱਗ ਨਹੀਂ ਝੁ- ਝੁਕਣ ਦੇਵਾਂਗਾ। ਜੇ ਕਿਤੇ ਅੱਜ ਮੈਂ ਸਿਰ ਦੇ ਉੱਤੇ MaharanaPartap ਦੀ ਪੱਗ ਬੰਨ੍ਹ ਕੇ ਤੁਹਾਡੇ ਅੱਗੇ ਝੁਕ ਜਾਂਦਾ, ਸਿਰ ਮੇਰਾ ਝੁਕਣਾ ਸੀ ਤੇ ਪੱਗ MaharanaPartap ਦੀ ਝੁਕਣੀ ਸੀ।
ਅਕਬਰ ਬੜਾ ਪ੍ਰਸੰਨ ਹੋਇਆ ਜੀ, ਕਹਿਣ ਲੱਗਾ ਮਿੱਤਰ ਹੋਵੇ ਤੇ ਤੇਰੇ ਵਰਗਾ ਹੋਵੇ। ਸੱਚ ਇਹ ਹੈ ਗੁਰਮੁਖੋ, ਜਦੋਂ ਕਦੇ ਅਸੀਂ ਕਿਸੇ ਦੇਹਧਾਰੀ ਬਾਬੇ ਦੇ, ਕਿਸੇ ਪੱਥਰ ਦੇ, ਕਿਸੇ ਕਬਰ ਦੇ, ਕਿਸੇ ਮੜ੍ਹੀ ਦੇ ਉੱਪਰ ਸਿਰ ਦੇ ਉੱਤੇ ਪੱਗ ਬੰਨ੍ਹ ਕੇ ਆਪਣੇ ਸਿਰ ਨੂੰ ਝੁਕਾ ਦਿੰਨੇ ਆ, ਇਹ ਗੱਲ ਸਦਾ ਚੇਤੇ ਰੱਖਿਆ ਕਰੋ, ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਸਿੱਖ ਦੇ ਸਿਰ ਦੇ ਉੱਤੇ ਪੱਗ ਬੰਨ੍ਹੀ ਸੀ। ਉਹ ਇੱਕ ਸਿੱਖ ਦੇ ਨਹੀਂ, ਹਰ ਇੱਕ ਸਿੱਖ ਦੇ ਸਿਰ ਦੇ ਉੱਤੇ ਪੱਗ ਗੁਰੂ ਗੋਬਿੰਦ ਸਿੰਘ ਦੀ ਹੈ। ਤੇ ਚੇਤਾ ਰੱਖੋ, ਜਦੋਂ ਅਸੀਂ ਸਿਰ ਦੇ ਉੱਤੇ ਪੱਗ ਬੰਨ੍ਹ ਕੇ ਥਾਂ ਥਾਂ ਦੇ ਉੱਤੇ ਜਾ ਕੇ ਝੁਕਦੇ ਹਾਂ, ਸਿਰ ਸਾਡਾ ਝੁਕਦਾ ਹੁੰਦਾ ਹੈ ਤੇ ਪੱਗ ਗੁਰੂ ਗੋਬਿੰਦ ਸਿੰਘ ਦੀ ਝੁਕਦੀ ਹੁੰਦੀ ਹੈ। ਕਿਉਂਕਿ ਇਹ ਪੱਗ ਮੇਰੀ ਨਹੀਂ, ਇਹ ਪੱਗ ਗੁਰੂ ਗੋਬਿੰਦ ਸਿੰਘ ਨੇ ਬਖਸ਼ੀ ਹੈ। ਸਿਰ ਮੇਰਾ ਪਰ ਪੱਗ ਮੇਰੇ ਗੁਰੂ ਗੋਬਿੰਦ ਸਿੰਘ ਦੀ ਹੈ। ਤੇ ਜੇ ਸਿਰ ਤੇ ਪੱਗ ਗੁਰੂ ਗੋਬਿੰਦ ਸਿੰਘ ਦੀ ਹੈ ਨਾ ਗੁਰਮੁਖੋ, ਤੇ ਫਿਰ ਇਹ ਗੱਲ ਚੇਤਾ ਰੱਖਿਆ ਕਰੋ, ਆਪਣਾ ਸਿਰ ਕੇਵਲ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਨਾ ਝੁਕੇ, ਕਿਉਂਕਿ ਸਾਡੇ ਸਿਰ ਦੇ ਉੱਤੇ ਪੱਗ ਗੁਰੂ ਗੋਬਿੰਦ ਸਿੰਘ ਦੀ ਬੰਨ੍ਹੀ ਹੋਈ ਹੈ।